ਇਹ ਸੀਟ ਮਤਲਬ ਸਤਾਈ ਦਾ ਕੋਈ ਅ, ਮੁੱਢ ਬੰਨੇਗੀ?
ਬਹੁਤ ਬਹੁਤ ਕੁਝ ਕਲੀਅਰ ਕਰ ਦੋਗੇ ਜੀ ਇਹ ਸੀਟ।
ਹੂੰ ਹੂੰ
ਹਾਂਜੀ, ਇਹ ਚੀਜ਼ ਹੈ ਕਿ ਸਾਰੀਆਂ ਕਈ ਕਈ ਜਿਹੜੇ ਲੋਕਾਂ ਦੇ ਵਹਿਮ ਭਰਮ ਆ, ਇਹ ਸੀਟ ਕੱਢੂਗੀ।
ਅਸਾਂ ਜਦੋਂ ਉਹਨੂੰ ਪੁੱਛੇ ਤੁਹਾਡੀ ਮੰਗ ਕੀ ਹੈ, ਤੇ ਉਹ ਕਹਿੰਦੀ ਬਸ ਸਾਡੇ ਬੱਚਿਆਂ ਨੂੰ ਬਚਾ ਲਓ।
ਆਏ ਹਾਏ, ਕੋਈ ਨੌਕਰੀ ਦੀ ਮੰਗ ਨਹੀਂ, ਸਾਡੇ ਬੱਚਿਆਂ ਨੂੰ ਬਚਾ।
ਕੋਈ ਮੰਗ ਨਹੀਂ। ਉਹ ਕਹਿੰਦੇ ਰੋਟੀ ਅਸੀਂ ਅੱਧੀ ਵੀ ਖਾ ਲਾਂਗੇ, ਕੋਈ ਗੱਲ ਨਹੀਂ, ਪਰ ਜੇ ਸਾਡੇ ਬੱਚੇ ਜਿਹੜੇ ਮਰ ਗਏ ਤੇ ਕਰਾਂਗੇ ਕੀ? ਸਾਡਾ ਆਉਣਾ ਭਵਿੱਖ ਹੈ ਸਾਡੇ ਬੱਚੇ।
ਜਿਹੜੇ ਨੌਜਵਾਨ ਨਸ਼ਿਆਂ 'ਚ ਫਸੇ, ਉਹਨਾਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਇਹ 'ਚੋਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਬਾਹਰ ਨਿਕਲੋ।
ਹੂੰ
ਇਹੋ ਜਿਹੀਆਂ ਚੀਜ਼ਾਂ ਦਾ ਆਪਾਂ ਲਾਲਚ ਨਾ ਕਰੀਏ, ਆਪਾਂ ਗੁਰੂ ਮਹਾਰਾਜ ਦੇ ਨਾਮ ਦਾ ਨਸ਼ਾ ਕਰੀਏ, ਸੱਚੇ ਸੱਚੇ ਆਪਣੇ ਫਰਜ਼ ਨਿਭਾਉਣ ਦਾ ਨਸ਼ਾ ਪੂਰਾ ਕਰੀਏ, ਆਪਾਂ ਸੱਚੀ ਕਿਰਤ ਕਰਕੇ ਖਾਈਏ।
ਹੂੰ ਹੂੰ
ਇਹ ਸਾਡੇ ਵਾਸਤੇ ਸਭ ਤੋਂ ਵੱਡਾ ਨਸ਼ਾ, ਵੰਡ ਕੇ ਛਕਣ ਦਾ ਨਸ਼ਾ।
ਹੂੰ
ਲੋਕ ਜਿਹੜੇ ਆ ਬਹੁਤ ਸਿਆਣੇ ਹੋ ਗਏ ਇਹਨਾਂ ਲੀਡਰਾਂ ਤੋਂ।
ਹੂੰ
ਜਿਵੇਂ ਅੱਜ ਗੱਲ ਕਰੀਏ ਵੀ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜਾ ਸੰਦੀਪ ਸਿੰਘ ਸਨੀ ਨੇ ਜੋ ਮੈਦਾਨ ਦੇ ਵਿੱਚ ਉਤਰਨ ਦੇ ਨਾਲ ਅੱਜ ਵੱਡੇ ਵੱਡੇ ਲੀਡਰ ਜਿਹੜੇ ਉਹ ਅੱਜ ਗਲੀਆਂ ਦੇ ਵਿੱਚ ਫਿਰਦੇ ਆ, ਜੋ ਅੱਜ ਲੋਕਾਂ ਨੂੰ ਬੜੇ ਤਰਲੇ ਕਰ ਰਹੇ ਆ ਵੀ ਇੱਕ ਵਾਰੀ ਤੁਸੀਂ ਐਤਕੀ ਮੌਕਾ ਦੇ ਦਿਓ।
ਹੂੰ
ਮਹੀਨਾ ਨਹੀਂ ਹੁੰਦਾ ਜੇ ਦੋ ਚਾਰ ਬੱਚੇ ਨਸ਼ੇ ਦੀ ਭੇਟ ਭੇਟ ਨਹੀਂ ਭੇਟ ਨਹੀਂ ਚੜ੍ਹਦੇ, ਉਹ ਲੋਕਾਂ ਨੂੰ ਪਤਾ ਵਾ।
ਪੇਟ ਨਹੀਂ ਚੜਦੇ ਨੇ। ਹੂੰ
ਬਾਕੀ ਇਹ ਤੇ ਐਵੇਂ ਨਾ ਨਸ਼ਾ ਜਿਹੜੇ ਰੋਕਣ ਵਾਲੇ ਉਹਨਾਂ ਨੂੰ ਤੇ ਉਹਨਾਂ ਦੇ ਵਿਰੁੱਧ ਯੁੱਧ ਆ ਇਹਨਾਂ ਦਾ, ਉਹ ਇਹਨਾਂ ਦਾ ਨਸ਼ੇ ਦੇ ਵਿਰੁੱਧ ਨਹੀਂਗਾ, ਨਸ਼ੇ ਨੂੰ ਤੇ ਬੜਾ ਪ੍ਰਫੁੱਲਤ ਕੀਤਾ ਜਾ ਰਿਹਾ।
ਹੂੰ ਹਾਂ
ਸਾਰੀ ਇਹਨਾਂ ਦੀ ਅਫਸਰਸ਼ਾਹੀ, ਸਾਰੀ ਇਹਨਾਂ ਦੇ ਜੋ ਐਮ ਐਲ ਏ ਆਗੂ ਸਾਰੇ ਲੱਗੇ ਹੋਏ ਆ ਕਿ ਨਸ਼ਾ ਕਿਸ ਤਰੀਕੇ ਨਾਲ ਕੋਈ ਨੌਜਵਾਨ ਸਾਡਾ ਪੰਜਾਬ ਦਾ ਰਹਿ ਨਾ ਜਾਵੇ ਜਦੋਂ ਤੱਕ ਉਹਦੀ ਪਹੁੰਚ ਨਾ ਹੋਵੇ।
ਲੋਕ ਜਿਹੜੇ ਉਹ ਸਾਨੂੰ ਕਹਿ ਰਹੇ ਆ ਵੀ ਤੁਸੀਂ ਪਰਵਾਹ ਨਾ ਕਰੋ, ਜਿੱਦਾਂ ਇਹ ਸਾਨੂੰ ਅੱਜ ਲਾਰੇ ਲਾਉਂਦੇ ਨਾ, ਅਸੀਂ ਵੀ ਇਹਨਾਂ ਨੂੰ ਲਾਰੇ ਹੀ ਲਾਏ ਆ ਤੇ ਚੌਦਾਂ ਤਰੀਕ ਨੂੰ ਦੱਸਾਂਗੇ ਵੀ ਇਹਨਾਂ ਨੂੰ ਤੁਹਾਨੂੰ ਤੁਸੀਂ ਜਦੋਂ ਵੋਟਾਂ ਦੇਖੋਗੇ।
ਹੂੰ ਦਰਸ਼ਕੋ, ਮੈਂ ਪਹਿਲਾਂ ਜ਼ਿਕਰ ਕੀਤਾ ਸੀ ਵੀ ਤਰਨ ਤਾਰਨ ਦੀ ਜ਼ਿਮਨੀ ਚੋਣ ਦੇ ਉੱਪਰ ਹਰੇਕ ਪੰਜਾਬੀ ਦੀ ਭਾਵੇਂ ਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਇੱਥੇ ਨਜ਼ਰਾਂ ਸਨ, ਔਰ ਅੱਜ ਉਹ ਘੜੀ ਆਈ ਤੇ ਆਪਾਂ ਵੇਖਦੇ ਹਾਂ ਵੀ ਚਾਰ ਵੱਜ ਚੱਲੇ ਨੇ, ਬੜੇ ਸ਼ਾਂਤਮਈ ਤਰੀਕੇ ਦੇ ਨਾਲ ਵੋਟਾਂ ਦਾ ਭੁਗਤਾਨ ਹੋ ਰਿਹਾ। ਅਸੀਂ ਝਬਾਲ ਦੇ ਵਿੱਚ ਆ, ਜਿੱਥੇ ਹੁਣੇ ਆਪਾਂ ਵਾਰਸ ਪੰਜਾਬ ਦੀ ਜਥੇਬੰਦੀ ਦੇ ਨਾਲ ਗੱਲਬਾਤ ਕੀਤੀ ਔਰ ਇੱਕ ਦੋ ਮਿੰਟ ਬਾਅਦ ਹੀ ਅਸੀਂ ਚੱਲਣ ਲੱਗੇ ਸਾਂ, ਬਾਪੂ ਜੀ ਹਰੀ ਆ ਗਏ ਨੇ, ਬਾਪੂ ਤਰਸੇਮ ਸਿੰਘ ਜੀ, ਵਾਰਸ ਪੰਜਾਬ ਜਥੇਬੰਦੀ, ਭਾਈ Amritpal Singh Khalsa member of parliament, ਉਹਨਾਂ ਦੇ ਫਾਦਰ ਸਾਹਿਬ ਨੇ। ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਪੂ ਜੀ, ਤੁਸੀਂ ਪਹਿਲਾਂ ਵੀ ਦਿਨ ਰਾਤ ਪਿੰਡਾਂ ਦੇ ਵਿੱਚ ਵਿਚਰੇ ਔਰ ਅੱਜ ਵੋਟਾਂ ਦਾ ਭੁਗਤਾਨ ਹੋ ਰਿਹਾ ਹੈ, ਪੋਲਿੰਗ ਹੋ ਰਹੀ ਹੈ, ਕੀ ਕਿਹੋ ਜਿਹਾ ਮਾਹੌਲ ਹੈ ਪਿੰਡਾਂ ਦੇ ਵਿੱਚ?
ਪਹਿਲਾਂ ਤੇ ਗੁਰੂ ਮਹਾਰਾਜ ਦਾ ਕੋਟਾਨ ਕੋਟ ਸ਼ੁਕਰ ਆ ਕਿ ਸਾਰੇ ਕਾਫੀ ਪਿੰਡਾਂ 'ਚ ਅਸੀਂ ਘੁੰਮ ਕੇ ਆਏ ਹਾਂ ਤੇ ਸਾਰੇ ਐ ਭਾਈਚਾਰੇ ਵਾਂਗੂ ਸਾਰੀਆਂ ਧਿਰਾਂ ਬੈਠ ਕੇ ਬੜਾ ਸੁੱਖ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ, ਇਹ ਵਾਸਤੇ ਉਹਦਾ ਸ਼ੁਕਰ ਆ ਕਿ ਕੋਈ ਖਿੱਚ ਧੂਹ ਨਹੀਂ ਗੀ, ਕੋਈ ਕੁਛ ਨਹੀਂ, ਗੁਰੂ ਨੇ ਸਮੱਤ ਬਖਸ਼ੀ ਆ।
ਹੂੰ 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 ਹਾਂ ਵੀ ਗੁਰੂ ਨੇ ਸਮੱਤ ਬਖਸ਼ੀ ਇਸ ਵਾਰ। ਹੂੰ
ਤੇ ਅਸੀਂ ਕਹਿੰਦੇ ਕਿ ਜਿਹੜਾ ਰਹਿੰਦੇ ਵੀ ਦੋ ਚਾਰ ਘੰਟੇ ਆ, ਸਾਨੂੰ ਇਦਾਂ ਹੀ ਸਮੱਤ ਆਈ ਰਵੇ ਕਿ ਅਸੀਂ ਆਪੋ ਆਪਣਾ ਫਰਜ਼ ਅਦਾ ਕਰਕੇ ਤੇ ਆਪਸੀ ਪ੍ਰੇਮ ਪਿਆਰ ਬਣਾਈ ਰੱਖੀਏ।
ਹੂੰ
ਜਿਹੜੇ ਜਿਹੜਾ ਸਾਨੂੰ ਵੰਡ ਕੇ ਇੱਕ ਦੂਜੇ ਨਾਲ ਲੜਾਈਆਂ ਝਗੜੇ ਕਤਲੋ ਗਾਰਤ ਦਾ ਜਿਹੜਾ ਮਾਹੌਲ ਆ, ਉਹ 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 ਤੋਂ ਬਾਹਰ ਨਿਕਲੀਏ।
ਹੂੰ ਹੂੰ
ਇਹ ਸਾਡੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਵੀ ਆ ਤੇ ਸੰਗਤਾਂ ਨੂੰ ਅਪੀਲ ਵੀ ਆ ਕਿ ਆਪਾਂ ਨੂੰ ਵੋਟਾਂ ਠੀਕ ਹੈ ਕਿ ਆਪੋ ਆਪਣਾ ਮਨ ਹੈ ਕਿੱਥੇ ਪਾਉਣੀ ਆ।
ਹੂੰ ਲੋਕ ਭਾਈ ਸੰਦੀਪ ਸਿੰਘ ਦੀ ਕੁਰਬਾਨੀ ਦਾ, ਭਾਈ ਅੰਮ੍ਰਿਤਪਾਲ ਸਿੰਘ ਦੀ ਕੁਰਬਾਨੀ ਮੁੱਲ ਪਾਉਣਗੇ?
ਪਹਿਲੀ ਗੱਲ ਤੇ ਨਹੀਂ ਨਹੀਂ ਨਹੀਂ, ਪਾਉਣਗੇ ਪਾਉਣਗੇ ਜੀ, ਪਾਉਣਗੇ। ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਵਾ, ਕਾਫੀ ਉਹਨਾਂ ਦੇ ਉੱਪਰ ਦਬਾਅ ਵੀ ਸੀਗਾ, ਪਰ ਲੋਕ ਫਿਰ ਵੀ ਚੜ੍ਹਦੀ ਕਲਾ 'ਚ ਆ ਤੇ ਸਾਰੀ ਜਗ੍ਹਾ।
ਹੂੰ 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 ਪਰ ਮੈਂ ਵੇਖਿਆ ਵੀ ਬਹੁਤੇ ਪਿੰਡਾਂ 'ਚ ਤੁਹਾਡੇ ਬੂਥ ਵੀ ਨਹੀਂ ਲੱਗੇ, ਪਰ ਵੋਟਰ ਜਿਹੜੇ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹ ਦਬੀ ਬਾਤ 'ਚ ਗੱਲ ਕਰ ਗਏ ਨੇ, ਕਹਿੰਦੇ ਪਰਵਾਹ ਨਾ ਕਰੋ ਤੁਸੀਂ।
ਨਹੀਂ, ਵੈਸੇ ਤੇ ਅਸੀਂ ਤੇ ਜਿੰਨੇ ਕਿ ਜਗ੍ਹਾ ਮੈਂ ਦਸ ਪੰਦਰਾਂ ਪਿੰਡਾਂ 'ਚ, ਮੈਂ ਸਵੇਰ ਦਾ ਪੰਦਰਾਂ ਵੀਹ ਪਿੰਡਾਂ 'ਚ ਘੁੰਮ ਕੇ ਆਇਆ, ਉੱਥੇ ਸਭ ਜਗ੍ਹਾ ਬੂਥ ਵੀ ਲੱਗੇ ਆ ਤੇ ਬੜੇ ਪਿਆਰ ਨਾਲ ਸਾਰੇ ਲੋਕ ਬੈਠ ਕੇ, ਅੰਦਰ ਪੋਲਿੰਗ ਏਜੰਟ ਵੀ ਹੈ, ਸਾਰੇ ਜਗ੍ਹਾ ਬੈਠੇ, ਸਾਰੇ ਬੜੇ ਪਿਆਰ ਨਾਲ ਬੈਠ ਕੇ ਆਪਣਾ ਆਪੋ ਆਪਣੀ ਡਿਊਟੀ ਨਿਭਾ ਰਹੇ ਆ।
ਹੂੰ ਹੂੰ ਕਿੰਨੇ ਪਰਸੈਂਟ ਹੋ ਗਈਆਂ ਪਿੰਡਾਂ ਦੇ ਵਿੱਚ ਪੋਲ?
ਪਿੰਡਾਂ 'ਚ ਚਾਲੀ ਪੰਤਾਲੀ ਪਰਸੈਂਟ, ਚਾਲੀ ਕੁ ਪਰਸੈਂਟ ਤੱਕ ਪੰਦਰਾਂ।
ਵੀ ਉਤਸ਼ਾਹ ਲੋਕਾਂ 'ਚ ਇਸ ਵਾਰ ਉਹਨਾਂ ਵੇਖਣ ਨੂੰ ਮਿਲ ਨਹੀਂ ਰਿਹਾ ਜਿੰਨਾ ਜਿਮਣੀ ਚੋਣ 'ਚ ਹੁੰਦਾ। ਆਪਾਂ ਵੇਖਦੇ ਪਿੰਡ ਦੀ ਸਰਪੰਚੀ ਵਾਂਗੂ ਜਿਮਣੀ ਚੋਣ ਹੁੰਦੀ ਏ ਵੀ ਕੱਲੀ ਕੱਲੀ ਵੋਟ ਘਰੋਂ ਚੱਕਣੀ ਪੈਂਦੀ ਏ।
ਮੇਰਾ ਖਿਆਲ ਹੈ ਕਿ ਲੋਕਾਂ 'ਚ ਜਿਹੜਾ ਕੋਈ ਸਰਕਾਰ ਦਾ ਖੌਫ ਜਾਂ ਕੋਈ ਹੋਰ ਲੋਕਾਂ 'ਚ ਡਰ ਦਾ ਮਾਹੌਲ ਜਿਹੜਾ ਸੀਗਾ, ਸ਼ਾਇਦ ਉਹ ਵੀ ਇਹਦੀ ਵਜ੍ਹਾ ਹੋ ਸਕਦੀ ਹੈ ਥੋੜ੍ਹਾ ਬਹੁਤਾ।
ਹੂੰ ਹੂੰ
ਲੇਕਿਨ ਫਿਰ ਵੀ ਮੇਰੇ ਖਿਆਲ ਹੈ ਕਿ ਲੋਕ ਇਹ ਇੰਨੇ ਕੁ ਵੀ ਕਾਫੀ ਜਗ੍ਹਾ 'ਤੇ ਲਾਈਨਾਂ ਲੱਗੀਆਂ ਵੀ ਅਜੇ ਵੀ, ਤੇ ਹੁਣ ਦੁਪਹਿਰੋਂ ਬਾਅਦ 'ਚ ਕਹਿੰਦੇ ਕੁਛ ਜੋ ਜ਼ਿਆਦਾ ਲੋਕ ਨਿਕਲੇ ਬਾਹਰ।
ਅੱਛਾ। ਹੂੰ ਅੱਛਾ।
ਹਾਂਜੀ ਹਾਂਜੀ, ਠੀਕ ਹੈ।
ਤੇ ਪਤਾ ਲੱਗਿਆ ਜਾਂ ਸਰਪੰਚ ਸਾਹਿਬ ਨੇ ਕਿਹਾ ਵੀ ਦੂਜੀਆਂ ਪਾਰਟੀਆਂ ਕਹਿੰਦੇ ਬੜਾ ਕੁਝ ਵੰਡ ਰਹੀਆਂ, ਨਸ਼ਾ ਪੱਤਾ, ਕਹਿੰਦੇ ਵੀ ਪੈਸੇ ਪੂਸੇ, ਆਪਾਂ ਵੀ ਕੋਈ ਵੰਡਿਆ ਕਿ ਨਹੀਂ?
ਨਹੀਂ, ਆਪਾਂ ਤੇ ਆਪਣਾ ਪਿਆਰ ਹੀ ਵੰਡ ਵੰਡ ਸਕਦੇ ਹਾਂ।
ਪਿਆਰ ਹੀ ਵੰਡਿਆ।
ਆਪਾਂ ਇਹ ਨਸ਼ੇ ਪੱਤੇ ਜੋ ਇਹ ਜੋ ਇਹ ਰਾਜਨੀਤੀ ਨੂੰ ਇਹਨਾਂ ਗੰਧਲਾ ਕਰ ਦਿੱਤਾ, ਆਪਾਂ ਉਹਨੂੰ ਸਾਫ਼ ਕਰਨ ਵਾਸਤੇ ਆਏ ਹਾਂ।
ਹੂੰ
ਨਾ ਤੇ ਆਪਾਂ ਪੈਸੇ ਨਾ ਆਪਣੇ ਕੋਲ ਹੈਗੇ ਹੀ ਆ, ਨਾ ਆਪਾਂ ਵੰਡਣੇ ਹੀ ਆ, ਨਾ ਨਸ਼ੇ ਵੰਡ ਸਕਦੇ ਹਾਂ।
ਹੂੰ ਹੂੰ
ਅਸੀਂ ਤਾਂ ਨਸ਼ਿਆਂ ਤੋਂ ਨੌਜਵਾਨੀ ਨੂੰ ਬਾਹਰ ਕੱਢਣਾ, ਤੇ ਨਸ਼ੇ ਵੰਡ ਕੇ ਤੇ ਜੋ ਵੰਡ ਕੇ ਤੇ ਇਹਨਾਂ ਨੇ ਅੱਗੇ ਸਾਡੀ ਨੌਜਵਾਨੀ ਨੂੰ ਬਰਬਾਦ ਕੀਤਾ।
ਹੂੰ ਹੂੰ
ਮੇਰਾ ਖਿਆਲ ਹੈ ਕਿ ਸਾਨੂੰ ਇਹ ਨਸ਼ਾ ਲੈਣ ਵਾਲਿਆਂ ਨੂੰ ਵੀ ਜਾਂ ਪੈਸਾ ਧੇਲੇ ਠੀਕ ਹੈ ਕਿ ਲੈ ਲਓ ਤੁਸੀਂ, ਇਹਨਾਂ ਨੇ ਤੁਹਾਡਾ ਖੂਨ ਚੂਸ ਕੇ ਲਿਆ, ਪਰ ਨਸ਼ਿਆਂ ਤੋਂ ਬਚੋ।
ਹੂੰ ਹੂੰ
ਨਸ਼ੇ ਬਹੁਤ ਮਾੜੀ ਚੀਜ਼ ਹੈ ਸਾਡੀ ਨੌਜਵਾਨੀ ਵਾਸਤੇ। ਇਸ ਕਰਕੇ ਨਸ਼ਿਆਂ ਦਾ ਤੇ ਸਾਨੂੰ ਸਾਰਿਆਂ ਨੂੰ, ਜਿਹੜੇ ਨੌਜਵਾਨ ਨਸ਼ਿਆਂ 'ਚ ਫਸੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਹ 'ਚੋਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਬਾਹਰ ਨਿਕਲੋ।
ਹੂੰ
ਇਹੋ ਜਿਹੀਆਂ ਚੀਜ਼ਾਂ ਦਾ ਆਪਾਂ ਲਾਲਚ ਨਾ ਕਰੀਏ, ਆਪਾਂ ਗੁਰੂ ਮਹਾਰਾਜ ਦੇ ਨਾਮ ਦਾ ਨਸ਼ਾ ਕਰੀਏ, ਸੱਚੇ ਸੱਚੇ ਆਪਣੇ ਫਰਜ਼ ਨਿਭਾਉਣ ਦਾ ਨਸ਼ਾ ਪੂਰਾ ਕਰੀਏ, ਆਪਾਂ ਸੱਚੀ ਕਿਰਤ ਕਰਕੇ ਖਾਈਏ।
ਹੂੰ ਹੂੰ
ਇਹ ਸਾਡੇ ਵਾਸਤੇ ਸਭ ਤੋਂ ਵੱਡਾ ਨਸ਼ਾ, ਵੰਡ ਕੇ ਛਕਣ ਦਾ ਨਸ਼ਾ।
ਹੂੰ ਇਹ ਸੀਟ ਮਤਲਬ ਸਤਾਈ ਦਾ ਕੋਈ ਮੁੱਢ ਬੰਨੇਗੀ?
ਬਹੁਤ ਬਹੁਤ ਕੁਝ ਕਲੀਅਰ ਕਰ ਦੋਗੇ ਜੀ ਇਹ ਸੀਟ।
ਹੂੰ ਹੂੰ
ਹਾਂਜੀ, ਇਹ ਚੀਜ਼ ਹੈ ਕਿ ਸਾਰੀਆਂ ਕਈ ਕਈ ਜਿਹੜੇ ਲੋਕਾਂ ਦੇ ਵਹਿਮ ਭਰਮ ਆ, ਇਹ ਸੀਟ ਕੱਢੂਗੀ ਜੀ।
ਜੀ।
ਹਾਂਜੀ।
ਇੱਕ ਪਾਸੇ ਸਰਕਾਰੀ ਤੰਤਰ ਆਪਾਂ ਵੇਖਦੇ ਹਾਂ ਵੀ ਸਰਪੰਚ ਸਾਹਿਬ ਨੇ ਕਿਹਾ ਵੀ ਭਗਵੰਤ ਮਾਨ ਸਾਹਿਬ ਪਿੰਡ ਪਿੰਡ ਮਤਲਬ ਸੰਗਤ ਦਰਸ਼ਨ ਕਰਨ ਦੇ ਨੇ, ਵੀ ਉਹ ਸੱਥ ਜਿਹੜੀ ਆਂਦੇ ਸੀ ਉਹ ਤਿੰਨ ਸਾਲ ਪਹਿਲਾਂ ਵੀ ਅਸੀਂ ਪਿੰਡ ਦੀ ਸੱਥ ਤੋਂ ਸਰਕਾਰ ਚੱਲੇਗੀ, ਪਰ ਚਲੋ ਭਾਵੇਂ ਦਸ ਕੁ ਦਿਨ ਚੱਲੀ ਤੇ ਹੈ ਪਿੰਡਾਂ 'ਚੋਂ।
ਨਹੀਂ, ਮੇਰੇ ਖਿਆਲ ਹੈ ਕਿ ਇਹ ਜਿਹੜੀ ਹੈ ਨਾ, ਇਹ ਜੋ ਅਕਾਲੀ ਦਲ ਵਾਰਸ ਪੰਜਾਬ ਦਾ ਜਾਂ ਅੰਮ੍ਰਿਤਪਾਲ ਦਾ ਇੱਥੇ ਆਉਣਾ ਜਾਂ ਉਹਨੇ ਸਾਰੇ ਹਾਲਾਤਾਂ ਨੂੰ ਬਦਲ ਦੇਣਾ ਕਿ ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਲੀਡਰਾਂ ਨੂੰ ਗਲੀਆਂ 'ਚ ਨੰਗੇ ਪੈਰੀਂ ਤੁਰਨਾ ਪਿਆ ਹੈ, ਕਿ ਲੋਕਾਂ ਦੇ ਮੱਥੇ ਲੱਗਣਾ ਪਿਆ ਲੋਕਾਂ ਨਾਲ, ਇਹ ਕਿ ਇਹਨਾਂ ਨੂੰ ਹੁਣ ਇਹ ਚੀਜ਼ਾਂ ਕਿ ਲੋਕ ਹੁਣ ਜਾਗ ਚੁੱਕੇ ਆ ਤੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਧਿਰਾਂ ਸਾਨੂੰ ਲੁੱਟਣ ਤੇ ਕੁੱਟਣ ਵਾਸਤੇ ਹੀ ਆ।
ਹੂੰ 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 ਹੂੰ
ਇਸ ਕਰਕੇ ਬਥੇਰੇ ਇਹਨਾਂ ਨੇ ਆ ਕੇ ਤਰਲੇ ਮਿੰਨਤਾਂ ਕੀਤੀਆਂ, ਪਰ ਹੁਣ ਉਹ ਜੋ ਵੀ ਇਹ ਆਪ ਕਰ ਸਕਦੇ ਸੀ, ਸ਼ਾਮ ਦਾਮ ਦੰਡ ਭੇਦ ਸਭ ਕੁਝ ਇਹਨਾਂ ਵਰਤਣ ਦੀ ਕੋਸ਼ਿਸ਼ ਕੀਤੀ ਹੈ, ਪਰ ਮੈਨੂੰ ਲੱਗਦਾ ਫਿਰ ਵੀ ਸਭ
ਵੀ ਜਿਹੜੀ ਸਿਸੋਦੀਆ ਸਾਹਿਬ ਨੇ ਟ੍ਰੇਨਿੰਗ ਦਿੱਤੀ ਸੀ ਵੀ ਆਪਾਂ ਜਿੱਤਣਾ ਭਾਵੇਂ ਸ਼ਾਮ ਦਾਮ ਡੰਡ ਭੇਦ ਲੜਾਈ ਝਗੜਾ,
ਹਾਂ ਉਹ ਉਹ ਇਹਨਾਂ ਨੇ ਕ- ਕਾਫੀ ਹੱਦ ਤੱਕ ਕੀਤਾ ਜੀ।
ਹੂੰ
ਸਭ ਬਹੁਤ ਜਗ੍ਹਾ ਤੇ ਇਹਨਾਂ ਨੇ ਝੂਠੇ ਪਰਚੇ ਪਾਏ, ਨੌਜਵਾਨ ਚੁੱਕ ਲਿਆ, ਕਈ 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 ਤਰ੍ਹਾਂ ਦੇ ਇਹਨਾਂ ਨੇ ਸਭ ਕੁਝ, ਜੋ ਪੈਸਾ ਧੇਲੇ ਦੀ ਵੀ ਗੱਲ ਹੈ ਕਿ ਸੁਣਨ ਚ ਆ ਰਹੀ ਕਿ ਬਹੁਤ ਵੱਡੇ ਪੱਧਰ ਤੇ ਸਾਰਾ ਕੁਝ ਕੀਤਾ ਗਿਆ।
ਹੂੰ
ਪਰ ਮੇਰੇ ਖਿਆਲ ਹੈ ਕਿ ਲੋਕ ਅਹ, ਵੋਟ ਤੇ ਉੱਥੇ ਹੀ ਪਾਉਣਗੇ ਜਿੱਥੇ ਉਹਨਾਂ ਦਾ ਮਨ ਤੇ ਉਹ ਇਹਨਾਂ
ਹੂੰ ਇੱਕ ਪਾਸੇ ਤੁਸੀਂ ਕਹਿੰਦੇ ਵੀ ਨਸ਼ਾ ਵੰਡ ਰਹੇ, ਇੱਕ ਪਾਸੇ ਨਾ ਯੁੱਧ ਛੇੜਿਆ, ਯੁੱਧ ਨਸ਼ੇ ਵਿਰੁੱਧ, ਉਹ ਫਿਰ ਕਿਵੇਂ ਵੇਖੀਏ, ਸੰਗਤਾਂ ਕਿਵੇਂ ਵੇਖਣ ਇਹਨਾਂ ਨੂੰ?
ਉਹ ਤੇ ਆਪਾਂ ਨੂੰ ਪਹਿਲਾਂ ਹੀ ਪਤਾ ਜੀ ਇਹ ਕਿ ਇਹ ਇੱਕ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣ ਦੀ।
ਹੂੰ
ਪਰ ਲੋਕਾਂ ਲੋਕ ਜਿਹੜੇ ਨਸ਼ੇ ਤੋਂ ਪੀੜਤ ਆ, ਲੋਕਾਂ ਦੀਆਂ ਮਾਵਾਂ ਕੁਰਲਾ ਰਹੀਆਂ ਕਿ ਸਾਡੇ ਬੱਚੇ ਹਰ ਪਿੰਡ 'ਚ ਮੇਰੇ ਖਿਆਲ ਹੈ ਕਿ ਕੋਈ ਇਹੋ ਜਿਹਾ ਮਹੀਨਾ ਨਹੀਂ ਹੁੰਦਾ ਜੇ ਦੋ ਚਾਰ ਬੱਚੇ ਸ਼- ਇਹ ਨਸ਼ੇ ਦੀ ਭੇਟ ਭੇਟ ਨਹੀਂ ਭੇਟ ਨਹੀਂ ਚੜ੍ਹਦੇ।
ਭੇਟ ਨਹੀਂ ਚੜਦੇ
ਉਹ ਲੋਕਾਂ ਨੂੰ ਪਤਾ ਵਾ।
ਹੂੰ
ਬਾਕੀ ਇਹ ਤੇ ਐਵੇਂ ਨਾ ਨਸ਼ਾ ਜਿਹੜੇ ਰੋਕਣ ਵਾਲੇ ਉਹਨਾਂ ਨੂੰ ਤੇ ਅਹ, ਉਹਨਾਂ ਦੇ ਵਿਰੁੱਧ ਯੁੱਧ ਆ ਇਹਨਾਂ ਦਾ, ਉਹ ਇਹਨਾਂ ਦਾ ਨਸ਼ੇ ਦੇ ਵਿਰੁੱਧ ਨਹੀਂਗਾ।
ਹੂੰ ਹਾਂ
ਨਸ਼ੇ ਨੂੰ ਤੇ ਬੜਾ ਪ੍ਰਫੁੱਲਤ ਕੀਤਾ ਜਾ ਰਿਹਾ, ਸਾਰੀ ਇਹਨਾਂ ਦੀ ਅਫਸਰਸ਼ਾਹੀ, ਸਾਰੀ ਇਹਨਾਂ ਦੇ ਜੋ ਐਮਐਲਏ ਆਗੂ ਸਾਰੇ ਲੱਗੇ ਹੋਏ ਆ ਕਿ ਨਸ਼ਾ ਕਿਸ ਤਰੀਕੇ ਨਾਲ ਕੋਈ ਨੌਜਵਾਨ ਸਾਡਾ ਪੰਜਾਬ ਦਾ ਰਹਿ ਨਾ ਜਾਵੇ ਜਦ ਤੱਕ ਉਹਦੀ ਪਹੁੰਚ ਨਾ ਹੋਵੇ।
ਹਾਂ ਕੋਈ ਉਹੋ ਜਿਹੇ ਪਰਿਵਾਰ ਵੀ ਤੁਹਾਨੂੰ ਮਿਲੇ ਨੇ, ਕਿਉਂਕਿ ਆ ਝਬਾਲ ਉਹੀ ਹਲਕਾ, ਇਹ ਤੋਂ ਪਹਿਲਾਂ ਮੈਂ ਸਵਾਲ ਕਰ ਚੁੱਕਾ ਵੀ ਕੋਈ ਉਹੋ ਜਿਹੇ ਪਰਿਵਾਰ ਵੀ ਸੂਬੇ ਸਰਹੰਦ ਦੇ ਤਸ਼ੱਦਦ ਦਾ ਸ਼ਿਕਾਰ ਹੋਏ ਹੋਣ, ਉਹੋ ਜਿਹੇ ਪਰਿਵਾਰ ਵੀ ਮਿਲੇ ਨੇ ਤੁਹਾਨੂੰ ਇੱਥੇ?
ਮੇਰਾ ਖਿਆਲ ਹੈ ਕਿ ਕੋਈ ਵੀ ਇਹੋ ਜਿਹਾ ਪਿੰਡ ਨਹੀਂ ਹੋਣਾ ਕਿ ਜਿੱਥੇ ਸੂਬੇ ਸਰਹੰਦ ਦੀ ਦਹਿਸ਼ਤ ਹੈ ਜਿਹੜੀ ਉਸ ਟਾਈਮ ਤੇ ਉਹਨੇ ਜੋ ਨੌਜਵਾਨਾਂ ਨੂੰ, ਬੀਬੀਆਂ ਸਾਡੀਆਂ ਨੂੰ ਬੇਪਤ ਕਰਕੇ ਕੋਹ ਕੋਹ ਕੇ ਮਾਰਨ ਵਾਲੀ ਜਿਹੜੀ ਗੱਲ ਆ, ਉਹ ਬੜੀ ਜੋ ਜ਼ਕਰੀਆ ਖਾਨ ਵਾਲੇ ਜ਼ੁਲਮ ਸੀਗੇ ਉਹ ਉਹਨਾਂ ਨੇ ਉਹਨੇ ਕੀਤੇ ਆ।
ਹੂੰ ਹੂੰ
ਇਹ ਮੇਰਾ ਖਿਆਲ ਕੋਈ ਵੀ ਕੋਈ ਪਿੰਡ ਇਹੋ ਜਿਹਾ ਨਹੀਂ ਹੋਣਾ ਜਿਹੜਾ ਉਹ ਤੋਂ ਪੀੜਤ ਨਹੀਂ ਸੀਗਾ।
ਹੂੰ
ਉਹਦੇ ਵਾਸਤੇ ਵੀ ਲੋਕਾਂ 'ਚ ਲੋਕਾਂ ਨੂੰ ਇੱਕ ਸੁੱਖ ਦਾ ਸਾਹ ਸੰਨੀ ਨੇ ਜੋ ਇੱਕ ਉਹ- ਉਹਨੂੰ ਉਹਨੂੰ ਅਹ ਉਹਨੂੰ ਇਹ ਤੋਂ ਜਿਹੜੀ ਜਿਹੜੀ ਨਰਕਾਂ ਦੀ ਟਿਕਟ ਦਿੱਤੀ ਉਹਨੂੰ, ਉਹਦੇ ਨਾਲ ਲੋਕਾਂ ਦੇ ਕਾਫੀ ਮ- ਮਨਾਂ ਨੂੰ ਸ਼ਾਂਤੀ ਮਿਲੀ ਆ।
ਵੀ ਉਹ ਪਰਿਵਾਰਾਂ ਨੂੰ ਇਨਸਾਫ ਕਹਿ ਦਈਏ ਵੀ ਇਨਸਾਫ ਜਿਹੜਾ ਹੈ। ਹੂੰ ਹੂੰ
ਲੋਕ ਉਹ ਇਸ ਇਸ ਚੀਜ਼ ਦੇ ਵਾਸਤੇ ਵੀ ਉਹ ਸੰਦੀਪ ਸਿੰਘ ਸੰਨੀ ਦੀ ਕੁਰਬਾਨੀ ਨੂੰ ਯਾਦ ਕਰਦੇ ਆ।
ਵਾਹ ਜੀ ਵਾਹ, ਵੀ ਉਹ ਕੁਰਬਾਨੀ ਦਾ ਮੁੱਲ ਪਾਉਣਗੇ ਤੇ ਬਾਲਟੀ ਨੱਕੋ ਨੱਕ ਕਰ ਦੇਣਗੇ ਵੋਟਾਂ ਨਾਲ।
ਤੇ ਹਾਂਜੀ ਹਾਂਜੀ, ਬਾਲਟੀ ਨੱਕੋ ਨੱਕ ਭਰ ਦੇਣਗੇ ਜੀ, ਚੜ੍ਹਦੀ ਕਲਾ ਕਰ ਦੇਣਗੇ ਜੀ।
ਅੱਛਾ, ਵਾਹ ਜੀ ਵਾਹ। ਸੋ
ਬੋਲੇ ਸੋ ਨਿਹਾਲ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਹੁਣ ਬਾਪੂ ਜੀ ਆਂਦੇ ਵੀ ਚੜ੍ਹਦੀ ਕਲਾ ਹੋ ਜਾਣੀ?
ਬਿਲਕੁਲ ਮੁੱਖ ਸਾਹਿਬ, ਤੁਸੀਂ ਵੇਖਿਆ ਹੀ ਆ ਵੀ ਜਿਹੜਾ ਉਤਸ਼ਾਹ ਲੋਕੀ ਜਿਹੜੇ ਸੰਗਤ ਹੈ ਉਹ ਚੰਗੀ ਤਰ੍ਹਾਂ ਪਿੰਡ ਪਿੰਡ ਜਿਹੜੇ ਜਾਣ ਚੁੱਕੇ ਆ।
ਅਰੇ ਵੀਰ ਜੀ। ਹੂੰ
ਲੋਕ ਜਿਹੜੇ ਆ ਬਹੁਤ ਸਿਆਣੇ ਹੋ ਗਏ ਇਹਨਾਂ ਲੀਡਰਾਂ ਤੋਂ।
ਹੂੰ
ਜਿਵੇਂ ਅੱਜ ਗੱਲ ਕਰੀਏ ਵੀ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜਾ ਸੰਦੀਪ ਸਿੰਘ ਸਨੀ ਨੇ ਜੋ ਮੈਦਾਨ ਦੇ ਵਿੱਚ ਉਤਰਨ ਦੇ ਨਾਲ ਅੱਜ ਵੱਡੇ ਵੱਡੇ ਲੀਡਰ ਜਿਹੜੇ ਉਹ ਅੱਜ ਗਲੀਆਂ ਦੇ ਵਿੱਚ ਫਿਰਦੇ ਆ ਤੇ ਉਹ ਅੱਜ ਲੋਕਾਂ ਨੂੰ ਬੜੇ ਤਰਲੇ ਕਰ ਰਹੇ ਆ ਵੀ ਇੱਕ ਵਾਰੀ ਤੁਸੀਂ ਐਤਕੀ ਮੌਕਾ ਦੇ ਦਿਓ।
ਹੂੰ ਹੂੰ ਹੂੰ
ਪਰ ਲੋਕ ਜਿਹੜੇ ਉਹ ਸਾਨੂੰ ਕਹਿ ਰਹੇ ਆ ਵੀ ਤੁਸੀਂ ਪਰਵਾਹ ਨਾ ਕਰੋ, ਜਿੱਦਾਂ ਇਹ ਸਾਨੂੰ ਅੱਜ ਲਾਰੇ ਲਾਉਂਦੇ ਨਾ, ਅਸੀਂ ਵੀ ਇਹਨਾਂ ਨੂੰ ਲਾਰੇ ਹੀ ਲਾਏ ਆ ਤੇ ਚੌਦਾਂ ਤਰੀਕ ਨੂੰ ਦੱਸਾਂਗੇ ਵੀ ਇਹਨਾਂ ਨੂੰ ਤੁਹਾਨੂੰ ਤੁਸੀਂ ਜਦੋਂ ਵੋਟਾਂ ਦੇਖੋਗੇ।
ਹੂੰ ਹੂੰ
ਇਸ ਕਰਕੇ ਮੁੱਖ ਸਾਹਿਬ ਇਹ ਨਹੀਂ ਹੋਣਾ ਚਾਹੀਦਾ। ਅਸੀਂ ਕਹਿੰਦੇ ਵੀ ਬਿਰਤਾਂ ਤੋਂ ਬਾਹਰ ਨਿਕਲਣਾ ਚਾਹੀਦਾ, ਸਾਡੀ ਲੀਡਰਸ਼ਿਪ ਸਮਝੇ ਵੀ ਅਸੀਂ ਇਦਾਂ ਕਰਾਂਗੇ ਕੀ ਇਹੋ ਜਿਹੜਾ ਮਾਹੌਲ ਸਿਰਜਿਆ ਜਾ ਰਿਹਾ ਇੱਥੇ ਤੁਸੀਂ ਕਿਹੜੇ ਲੋਕਾਂ ਦੀ ਅਗਵਾਈ ਕਰੋਗੇ?
ਹੂੰ
ਇਹਨਾਂ ਨਸ਼ੇ ਵਾਲੇ ਬੰਦਿਆਂ ਦੀ?
ਜਿੱਥੇ ਅੱਜ ਵੇਖ ਰਹੇ ਵੀ ਅੱਜ ਤੁਸੀਂ ਜਦੋਂ ਜਾਂਦੇ ਹੋ ਤੇ ਉਹ ਮੰਗ ਕੀ ਕਰਦੇ ਆ, ਜਦੋਂ ਜਾ ਕੇ ਨਸ਼ੇ ਵਾਲੇ ਉਹ ਕਹਿੰਦੇ ਸਾਨੂੰ ਨਸ਼ਾ ਦੇ ਦਿਓ।
ਹੂੰ
ਤਾਂ ਮੈਨੂੰ ਲੱਗਦਾ ਵੀ ਇਹ ਕਿਤੇ ਸਮਾਜ ਦੇ ਸਾਨੂੰ ਅਸੀਂ ਉਹਨਾਂ ਲੋਕਾਂ ਦੀ ਜਿਹੜੀ ਅਗਵਾਈ ਕਰੀਏ ਜਿਹੜੇ ਸੁਹਿਰਦ ਤੇ ਸੱਚੇ ਹੋਣ ਦੇ ਪੰਜਾਬ ਦੇ ਜਿਹੜੇ ਕੋਈ ਚੰਗੀ ਸੋਚ ਰੱਖਣ। ਅੱਜ ਜਿਹੜਾ ਮਾਨਸਿਕ ਤੌਰ ਤੇ ਸਾਡੇ ਬੱਚਿਆਂ ਨੂੰ ਨੀਵਾਂ ਕੀਤਾ ਜਾ ਰਿਹਾ ਔਰ ਕਿਉਂ ਕੀਤਾ ਜਾ ਰਿਹਾ ਵੀ ਸਾਡੀ ਲੀਡਰਸ਼ਿਪ ਜਿਹੜੀ ਕਾਇਮ ਰਵੇ, ਵੀ ਸਾਡੇ ਬੱਚੇ ਆਗੂ ਰਹਿਣ, ਕਿਤੇ ਇਹਨਾਂ ਪਰਿਵਾਰਾਂ ਦੇ ਵਿੱਚ ਕੋਈ ਚੰਗਾ ਬੰਦਾ ਅੱਗੇ ਨਾ ਆ ਜਾਵੇ।
ਹੂੰ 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 ਹੂੰ
ਇਸ ਕਰਕੇ ਅੱਜ ਸਮੇਂ ਦੀ ਲੋੜ ਆ ਪਰਿਵਾਰਾਂ ਨੇ, ਕਿਉਂਕਿ ਸੂਝਵਾਨ ਹੈ, ਕਿਉਂਕਿ ਜਦੋਂ ਅਸੀਂ ਗਏ ਆ ਤੇ ਮੈਂ ਕਹਿੰਦਾ ਕਿਹੜੀ ਗਲੀ ਨਹੀਂ ਜਿਹੜੀਆਂ ਮਾਵਾਂ ਆ ਕੇ ਵਾਸਤੇ ਪਾਉਂਦੀਆਂ ਪੁੱਤ ਸਾਡੇ ਬੱਚਿਆਂ ਦੇ। ਅਸਾਂ ਜਦੋਂ ਉਹਨੂੰ ਪੁੱਛੇ ਤੁਹਾਡੀ ਮੰਗ ਕੀ ਹੈ, ਤੇ ਉਹ ਕਹਿੰਦੀ ਪੁੱਤ ਸਾਡੇ ਬੱਚਿਆਂ ਨੂੰ ਬਚਾ ਲਓ, ਕੋਈ ਮੰਗ ਨਹੀਂ।
ਆਏ ਹਾਏ, ਕੋਈ ਨੌਕਰੀ ਦੀ ਮੰਗ ਨਹੀਂ, ਸਾਡੇ ਬੱਚੇ ਨੂੰ ਬਚਾ।
ਉਹ ਕਹਿੰਦੇ ਰੋਟੀ ਅਸੀਂ ਅੱਧੀ ਵੀ ਖਾ ਲਾਂਗੇ, ਕੋਈ ਗੱਲ ਨਹੀਂ, ਪਰ ਜੇ ਸਾਡੇ ਬੱਚੇ ਜਿਹੜੇ ਮਰ ਗਏ ਤੇ ਕਰਾਂਗੇ ਕੀ? ਸਾਡਾ ਆਉਣਾ ਭਵਿੱਖ ਹੈ ਸਾਡੇ ਬੱਚੇ।
ਹੂੰ ਹੂੰ
ਇੱਕ ਇੱਕ ਬੱਚਾ ਮੁੱਖ ਸਾਹਿਬ ਜੋ ਵੀ ਜਿਹੜਾ ਪਰਿਵਾਰ ਦਾ ਨਸ਼ੇ 'ਚ ਲੱਗ ਗਿਆ ਤੇ ਕੀ ਉਸ ਬੰਦੇ ਦੇ ਸੁਪਨੇ ਕੀ ਰਹਿ ਜਾਣਗੇ? ਇਸ ਕਰਕੇ ਅੱਜ ਸਮੇਂ ਦੀ ਲੋੜ ਆ।
ਹੂੰ
ਪਰ ਅੱਜ ਲੀਡਰ ਕੀ ਕਰ ਰਹੇ, ਜਿਵੇਂ ਬਾਪੂ ਜੀ ਨੇ ਦੱਸਿਆ ਵੀ ਅੱਜ ਉਹ ਨਸ਼ਾ ਬੰਦ ਕਿਉਂ, ਨਸ਼ਾ ਵੰਡ ਕੇ ਵੋਟਾਂ ਲੈ ਰਹੇ ਨੇ।
ਹੂੰ ਜੀ
ਅੱਜ ਦੇ ਸਮੇਂ ਦੇ ਵਿੱਚ ਵੀ ਜਿੱਦੇ ਕਿ ਇੱਕ ਵੱਡੇ ਵੱਡੇ ਦਾਅਵੇ ਕੀਤੇ, ਵੱਡੇ ਵੱਡੇ ਪ੍ਰੋਗਰਾਮ ਲਿਖੇ ਵੀ ਨਸ਼ਿਆਂ ਵਿਰੁੱਧ ਜਿਹੜਾ ਉਹਨਾਂ ਨੇ ਯੁੱਧ ਚਲਾਇਆ, ਉਧਰੋਂ ਅੱਜ ਨਸ਼ੇ ਦੇ ਰਹੇ। ਅੱਜ ਤੁਸੀਂ ਕਿਤੇ ਸਾਡੇ ਜਿੰਨੇ ਵੀ ਇਹਦੇ ਕੈਂਪ ਲੱਗੇ ਨਾ, ਆਪਣੇ ਬੂਥ ਲੱਗੇ ਆ, ਇਹਨਾਂ ਦੇ ਲਾਗੇ ਤੁਹਾਨੂੰ ਸਰਿੰਜਾਂ ਮਿਲਣਗੀਆਂ।
ਹੂੰ ਜੀ।
ਸੋ ਇਸ ਕਰਕੇ ਅੱਜ ਸਮੇਂ ਦੀ ਲੋੜ ਹੈ ਵੀ ਸਾਨੂੰ ਅੱਜ।
ਸੋ ਪਤਾ ਲੱਗਾ ਵੀ ਨੌਜਵਾਨ ਆਸਟ੍ਰੇਲੀਆ ਤੋਂ ਸਪੈਸ਼ਲ ਵੋਟ ਪਾਉਣ ਆਇਆ ਹੈ। ਆਸਟ੍ਰੇਲੀਆ ਤੋਂ ਆਏ ਹੋ, ਵੋਟ ਪਾਉਣ ਆਏ ਹੋ?
ਹਾਂਜੀ ਵੀਰ ਜੀ, ਆਸਟ੍ਰੇਲੀਆ ਤੋਂ ਆਏ। ਨਹੀਂ, ਹਾਂ, ਵੈਸੇ ਘਰ ਦੇ ਕੰਮ ਸੀ ਪਰ ਵੋਟ ਵੀ ਪਾਉਣ ਆਏ ਆ।
ਵਾਹ ਜੀ ਵਾਹ ਜੀ ਵਾਹ।
ਹਾਂਜੀ ਹਾਂਜੀ।
ਅੱਛਾ,
ਵੋਟ ਕਿਹਨੂੰ ਪਾਉਣਾ ਹੈ? ਵੋਟ ਜਿਹੜੇ ਨੌਜਵਾਨਾਂ ਦੇ ਉੱਭਰਦੇ ਅੱਜ ਦੇ ਨੌਜਵਾਨ ਆ, ਭਾਈ ਅੰਮ੍ਰਿਤਪਾਲ ਸਿੰਘ ਆ, ਉਹੀ ਆਉਣ ਵਾਲੇ ਪੰਜਾਬ ਦੇ ਭਵਿੱਖ ਲੱਗਦੇ ਸਾਨੂੰ।
ਹਾਂ ਹਾਂ ਹਾਂ
ਤੇ ਬਾਕੀ ਸਾਰਿਆਂ ਦਾ ਕੋਈ ਮੈਨੂੰ ਇੰਨਾ ਨਹੀਂ ਲੱਗਦਾ ਮਾਡਲ।
ਹਾਂ
ਮੇਰੇ ਹਿਸਾਬ ਨਾਲ ਭਗਵੰਤ ਮਾਨ ਨੇ ਜਿਹੜੀ ਆਸ ਦਿੱਤੀ ਆ, ਗਾਂਹ ਵਰਕਰਾਂ ਨੇ ਭਾਵੇਂ ਕਿ ਦਿੱਤਾ ਹੋਵੇ, ਪਰ ਆਪ ਉਹਨੇ ਉਹ ਕੰਮ ਨਹੀਂ ਕਰਕੇ ਵਿਖਾਇਆ, ਉਹਨਾਂ ਦੇ ਹਾਲੇ ਵੀ ਦਾਗ ਲੱਗਣ ਡਏ ਆ।
ਹਾਂ ਹੂੰ
ਸੋ ਮੈਂ ਮੇਰਾ ਇਹੋ ਆ ਵੀ ਜਿਹੜਾ ਉੱਥੇ ਬੈਠਿਆ ਆਪਾਂ ਹੀ ਇਹ ਸਟੇਟ ਨੂੰ ਸਾਂਭਣਾ ਵਾ, ਆਪਣਾ ਘਰ ਆ ਤੇ ਆਪਣੀ ਜ਼ਿੰਮੇਵਾਰੀ ਬਣਦੀ ਆ।
ਕੀ ਬਾਤ ਹੈ, ਵਾਹ ਜੀ ਵਾਹ। ਮੈਂ ਵੀ ਕੱਲ ਹੀ ਅਜੇ ਕੈਨੇਡਾ ਤੋਂ ਆਇਆ, ਪਰ ਜਿਵੇਂ ਆਪਾਂ ਵੇਖਦੇ ਵੀ ਉੱਥੇ ਲੋਕ ਦਰਦੀ ਨੇ, ਉੱਥੇ ਲੋਕ ਜਾਣ ਚੁੱਕੇ ਨੇ ਜਿਹੜਾ ਜਿਹੜੀਆਂ ਚੀਜ਼ਾਂ ਅਸੀਂ ਨਹੀਂ ਅਜੇ ਜਾਣ ਜਾਣ ਪਾਏ, ਉਹ ਲੋਕ ਜਾਣ ਚੁੱਕੇ। ਕਹਿੰਦੇ ਸਰਕਾਰਾਂ ਤੁਹਾਨੂੰ ਦੇਣਾ ਕੁਝ ਨਹੀਂ, ਕੁਰਬਾਨੀ ਵਾਲੇ ਪਰਿਵਾਰਾਂ ਦੇ ਨਾਲ ਜੁੜਨ ਦਾ ਹੀਲਾ ਕੀਤਾ ਜਾਏ। ਉੱਥੋਂ ਉਹਨਾਂ ਨੇ ਵੀ ਕਿਹਾ ਵੀਰ ਜੀ ਵੀ ਅਸੀਂ ਇਹਦੇ ਅਰਦਾਸਾਂ ਕਰਦੇ ਰੋਜ਼ ਵੀ ਕੋਈ ਪੰਥਕ ਸਰਕਾਰ ਆਵੇ, ਕੋਈ ਪੰਜਾਬ ਦਾ ਸਹੁਰੇ, ਕਿਉਂਕਿ ਪੰਜਾਬ ਸਾਡੀਆਂ ਜੜ੍ਹਾਂ ਨੇ। ਅੱਜ ਅਸੀਂ ਬੇਸ਼ੱਕ ਇੱਥੇ ਵੈਲ ਸੈਟਲ ਆ, ਪਰ ਸਾਡੀਆਂ ਜੜ੍ਹਾਂ ਉੱਥੇ ਨੇ, ਅਸੀਂ ਸੁੱਖ ਰੋਜ਼ ਪੰਜਾਬ ਦੀ ਮੰਗਦੇ ਹਾਂ। ਇਹ ਗੱਲ ਉੱਥੇ ਬਾਪੂ ਜੀ ਉਹਨਾਂ ਨੇ ਕੀਤੀ ਏ ਵੀ ਅਸੀਂ ਪੰਜਾਬ ਦੀ ਸੁੱਖ ਮੰਗਦੇ, ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਜਿਹੜੇ ਪੰਜਾਬ ਦੇ ਹੱਕਾਂ ਲਈ ਜੇਲ੍ਹਾਂ 'ਚ ਬੈਠੇ ਨੇ, ਅਸੀਂ ਦਿਨ ਰਾਤ ਉਹਨਾਂ ਵੀਰਾਂ ਦੀ ਸੁੱਖ ਦੀ ਸੰਗਤ ਕਹਿ ਰਹੀ।
ਮੇਰਾ ਖਿਆਲ ਹੈ ਕਿ ਦੇਸ਼ਾਂ ਵਿਦੇਸ਼ਾਂ 'ਚ ਆਪਣੇ ਪੰਜਾਬ ਦੀ ਪੰਥ ਦੀ ਲੋਕ ਅਰਦਾਸਾਂ ਕਰਦੇ ਆ, ਸੁੱਖ ਸੁੱਖਦੇ ਆ ਕਿ ਉਹਨਾਂ ਨੂੰ ਆਪਣੇ ਪੰਜਾਬ ਦੀ ਚਿੰਤਾ, ਕਿ ਉਹਨਾਂ ਨੇ ਉੱਥੇ ਦੇ ਹਾਲਾਤ ਵੀ ਵੇਖ ਲਏ ਕਿ ਜਿੰਨਾ ਚਿਰ ਸਾਡੀਆਂ ਪੰਜਾਬ 'ਚ ਜੜ੍ਹਾਂ ਨਾ ਮਜ਼ਬੂਤ ਹੋਣਗੀਆਂ, ਪੰਜਾਬ ਸਾਡਾ ਆਧਾਰ ਨਾ ਹੋਊਗਾ, ਓਨਾ ਚਿਰ ਸਾਡੀ ਬਾਹਰ ਵੀ ਕੋਈ ਕੀਮਤ ਨਹੀਂ।
ਹੂੰ
ਇਸ ਕਰਕੇ ਮੈਂ ਸੋਚਦਾ ਕਿ ਉਹਨਾਂ ਲੋਕਾਂ ਦੀ ਜਿਹੜੇ ਵਿਦੇਸ਼ਾਂ 'ਚ ਬਹਿ ਕੇ ਪੰਜਾਬ ਦਾ ਫਿਕਰ ਕਰਦੇ, ਸਾਡੇ ਪੰਜਾਬ ਦੇ ਲੀਡਰਾਂ ਨੂੰ ਵੀ ਸਮੱਤ ਆਉਣੀ ਚਾਹੀਦੀ ਆ ਕਿ ਸਾਨੂੰ ਲੋਕਾਂ ਨੇ ਵਾਗਡੋਰ ਪੰਜਾਬ ਦੀ ਪਹਿਰੇਦਾਰੀ ਕਰਨ ਵਾਸਤੇ ਬਿਠਾਇਆ ਸੀ, ਪਰ ਅਸੀਂ ਪੰਜਾਬ ਨੂੰ ਇਹ ਜਿੱਦਾਂ ਚੋਰ ਕੁੱਤੀ ਨਾਲ ਰਲ ਕੇ ਅਸੀਂ ਪੰਜਾਬ ਦਾ ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ।
ਬਿਲਕੁਲ। ਹੂੰ ਕੀ ਬਾਤ। ਹੂੰ
ਇਸ ਕਰਕੇ ਇਹ ਹੁਣ ਹੀ ਸਮਝ ਲੈਣ, ਹੁਣ ਹੀ ਕਿਤੇ ਅਕਲ ਆ ਜੇ, ਮੇਰੇ ਖਿਆਲ ਲੋਕ ਸਿਖਾ ਦੇਣਗੇ, ਅਕਲ ਹੁਣ ਸਿਖਾ ਹੀ ਰਹੇ ਆ। ਤੇ ਤੇ ਇਸ ਕਰਕੇ ਸਾਨੂੰ ਪੰਜਾਬ ਦੀ ਸਿਰਜ ਲੀਡਰਸ਼ਿਪ ਜਿਹੜੀ ਪੰਜਾਬ ਪ੍ਰਸਤ ਹੋਵੇ, ਪੰਜਾਬ ਆਪਣੀ ਕੌਮ ਪ੍ਰਸਤ ਹੋਵੇ, ਜਿਹੜੇ ਸੈਂਟਰ ਨਾਲ ਆਪਣੇ ਹੱਕ ਡਟ ਕੇ ਉਹਨਾਂ ਤੇ ਪਹਿਰੇਦਾਰੀ ਕਰ ਸਕੇ।
ਬਿਲਕੁਲ। ਹੂੰ
ਜਿੱਦਾਂ ਹੁਣ ਪੰਜਾਬ ਯੂਨੀਵਰਸਿਟੀ ਆ, ਉੱਥੇ ਫਰਜ਼ ਤੇ ਸਾਡੇ ਲੀਡਰਾਂ ਦਾ ਸੀ, ਸਾਡੇ ਆਗੂਆਂ ਦਾ ਸੀ, ਸਾਡੀ ਸਾਡੀ ਸਟੇਟ ਨੂੰ ਇਸ ਨਾਲ, ਪਰ ਸਾਡੇ ਸਟੂਡੈਂਟਾਂ ਨੂੰ ਇਹ ਲੜਾਈ ਲੜਨੀ ਪੈ ਰਹੀ ਹੈ ਜਿਹੜੇ ਸਾਡੇ ਆਗੂਆਂ ਨੇ ਲੜਨੀ ਸੀ, ਜਿਹੜੇ ਉਹਨਾਂ ਨੇ ਸੈਂਟਰ 'ਚ ਬਹਿ ਕੇ ਕੋਈ ਗੱਲ ਕਰਕੇ ਹੋ ਸਕਦੀ ਸੀ, ਜਿਹੜੇ ਲੋਕਾਂ ਨੂੰ ਰੋਲ ਕੇ ਉਹਨਾਂ ਦੀਆਂ ਪੜ੍ਹਾਈਆਂ ਤੋਂ ਉਹਨਾਂ ਦਾ ਸਮਾਂ ਕੱਢ ਕੇ ਉਹ ਅੱਗੇ ਆ ਰਹੇ ਆ।
ਬਿਲਕੁਲ। ਤੁਸੀਂ ਕੱਲ ਉੱਥੇ ਜਾ ਕੇ ਆਏ ਹੋ, ਮੈਂ ਵੇਖਿਆ ਤੁਹਾਨੂੰ। ਹੂੰ
ਮੇਰੇ ਖਿਆਲ ਸਾਨੂੰ ਹੁਣ ਬੜੀ ਉਮੀਦ ਬੱਝੀ ਆ ਕਿ ਉੱਥੇ ਵੀ ਜਿਹੜੇ ਯੂਨੀਵਰਸਿਟੀ ਬਚਾਉਣ ਵਾਲੇ ਮੋਰਚੇ 'ਚ ਵੀ ਨੌਜਵਾਨ ਜਿਹੜੇ ਬਹੁਤ ਸਿਰ ਦੇ ਆ, ਬੜੇ ਬੜੇ ਚੜ੍ਹਦੀ ਕਲਾ ਵਾਲੇ ਆ, ਤੇ ਮੇਰਾ ਖਿਆਲ ਹੈ ਕਿ ਹੁਣ ਆਉਣ ਵਾਲਾ ਜਿਹੜਾ ਭਵਿੱਖ ਆ ਪੰਜਾਬ ਦਾ, ਮੇਰੇ ਖਿਆਲ ਬਹੁਤ ਵਧੀਆ ਹੀ ਹੋਊਗਾ ਜੀ।
ਹੂੰ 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 ਕਿਆ ਬਾਤ ਹੈ ਜੀ। ਕਹਿੰਦੇ ਭਵਿੱਖ ਜਿਹੜਾ ਆਉਣ ਵਾਲਾ ਸਾਡਾ ਸੁਨਹਿਰੀ। ਇਹਨਾਂ ਨੇ ਹੋਰ ਵੀ ਪਿੰਡਾਂ ਦੇ ਵਿੱਚ ਜਾਣਾ ਹੈ, ਅੰਦਰ ਇਹਨਾਂ ਨੇ ਬੂਥ ਤੇ ਵੀ ਵੇਖਣ ਦਾ ਯਤਨ ਕਰਨਾ ਵੀ ਕਿਹੋ ਜਿਹਾ ਮਾਹੌਲ ਏ। ਪਰ ਜਿਵੇਂ ਇਹਨਾਂ ਸਭ ਨੇ ਇਹੋ ਗੱਲ ਕੀਤੀ ਵੀ ਵਿਦੇਸ਼ਾਂ ਦੀ ਸੰਗਤ, ਕਿਉਂਕਿ ਸਿਆਣੇ ਕਹਿੰਦੇ ਨੇ ਵੀ ਜੇ ਕਿਸੇ ਦੇ ਪੇਕੇ ਜਿਹੜੇ ਨੇ ਪੇਕੇ ਸਟਰੋਂਗ ਹੋਣਗੇ, ਪੇਕੇ ਮਜ਼ਬੂਤ ਹੋਣਗੇ ਤੇ ਉਹਦੀ ਸਹੁਰੇ ਪਿੰਡ ਵੀ ਉਹਦੀ ਕਹਿੰਦੇ ਵੀ ਸਹੁਰੇ ਘਰ ਵੀ ਉਹਦਾ ਸਤਿਕਾਰ ਹੁੰਦਾ ਹੈ। ਸੋ ਇਹ ਹਾਲਾਤ ਨੇ ਕਹਿੰਦੇ ਵੀ ਵਿਦੇਸ਼ਾਂ ਦੀਆਂ ਸੰਗਤਾਂ ਜਿਹੜੀਆਂ ਪੰਜਾਬ ਦੀ ਹਮੇਸ਼ਾ ਖੈਰ ਤੇ ਸੁੱਖ ਮੰਗਦੀਆਂ। ਸੋ ਇੱਥੇ ਤੁਸੀਂ ਵੇਖ ਸਕਦੇ ਜੇ ਸਾਡੇ ਨਾਲ ਸੰਦੀਪ ਸਿੰਘ ਸਣੀ ਦੇ ਭਰਾਤਾ ਜਿਹੜੇ ਨੇ, ਇੱਕ ਤੇ ਭਾਈ ਮਨਦੀਪ ਸਿੰਘ ਜੀ ਖੜੇ ਨੇ ਤੇ ਦੂਸਰੇ ਆਪਾਂ ਭਾਈ ਹਰਦੀਪ ਸਿੰਘ ਜੀ ਦਿਨ ਰਾਤ ਜਿਹੜੇ ਨੇ ਪ੍ਰਚਾਰ ਕਰ ਰਹੇ ਨੇ। ਸੋ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ, ਨਾਲ ਨਾਲ ਹੀ ਗੱਲਬਾਤ ਕਰਦੇ ਤੁਰੇ ਆਉਂਦੇ ਆ। ਹਾਂਜੀ ਭਾਈ ਸਾਹਿਬ, ਦਿਨ ਰਾਤ ਤੁਸੀਂ ਪਿੰਡਾਂ 'ਚ ਵਿਚਰੇ ਹੋ ਔਰ ਅੱਜ ਵੀ ਸਵੇਰ ਦੇ ਤੁਸੀਂ ਹਰੇਕ ਬੂਥ ਤੇ ਜਾ ਰਹੇ ਹੋ, ਕਿਵੇਂ ਖੈਰ ਸੁੱਖੇ?
ਹਾਂਜੀ, ਕਿਰਪਾ ਮਹਾਰਾਜ ਗੁਰੂ ਸਾਹਿਬ।
ਕੋਈ ਲੜਾਈ ਝਗੜਾ, ਕੋਈ ਕੋਈ ਜਾਲੀ ਵੋਟਾਂ ਦਾ ਨਹੀਂ ਭੁਗਤਾਨ ਹੋ ਰਿਹਾ?
ਨਹੀਂ ਨਹੀਂ, ਸਭ ਵਧੀਆ ਤਰੀਕੇ ਚੱਲ। ਨਹੀਂ, ਹਜੇ ਤੱਕ ਤੇ ਕੋਈ ਇਦਾਂ ਦਾ ਨਜ਼ਰ ਨਹੀਂ ਆਇਆ ਕੁਛ।
ਹੂੰ
ਬਾਕੀ ਆਵੇ ਅੱਗੇ ਵੀ ਸਰਕਾਰ ਤੋਂ ਵੀ ਉਮੀਦ ਕਰ ਰੱਖਦੇ।
ਕਿੰਨੇ ਪਰਸੈਂਟ ਝਬਾਲ ਦੇ ਵਿੱਚ ਪੋਲਿੰਗ ਹੋ ਗਈ ਹੈ?
ਇੱਥੇ ਹੋ ਹੀ ਗਈ ਹਜੇ ਪੈਂਤੀ ਕੁ ਪਰਸੈਂਟ ਹੋ ਗਈ, ਪੈਂਤੀ ਚਾਲੀ ਪਰਸੈਂਟ ਹੋ ਗਈ।
ਲੋਕਾਂ 'ਚ ਉਤਸ਼ਾਹ ਘੱਟ ਨਹੀਂਗਾ?
ਦੇਖੋ ਹੌਲੀ ਹੌਲੀ ਨਿਕਲੇਗੀ।
ਜਿਸ ਹਿਸਾਬ ਨਾਲ ਮੁੱਖ ਮੰਤਰੀ ਸਾਹਿਬ ਆ ਕੇ ਪ੍ਰਚਾਰ ਕਰ ਰਹੇ, ਦੂਜੀਆਂ ਪਾਰਟੀਆਂ, ਮੰਤਰੀ ਸੰਤਰੀ ਹੈ ਦਿਨ ਰਾਤ ਲੱਗੇ ਨੇ, ਸੰਗਤ ਦਰਸ਼ਨ ਕਰਨ ਰਹੇ ਨੇ।
ਉਹਨਾਂ ਦਾ ਜਿਹੜਾ ਜਿਹੜਾ ਮੁੱਖ ਮੰਤਰੀ ਦੀ ਤੁਸੀਂ ਗੱਲ ਕਰਦੇ ਜੇ ਬਾਕੀ ਪਾਰਟੀਆਂ ਦੀ ਗੱਲ ਕਰਦੇ, ਲੋਕਾਂ ਨੂੰ ਪਤਾ ਵਾ ਕਿ ਉਹਨਾਂ ਦਾ ਕੰਮ ਕਿਸ ਤਰ੍ਹਾਂ ਦੇ ਸੀ ਤੇ ਕੀ ਕੰਮ ਕੀਤੇ ਉਹਨਾਂ ਨੇ। ਉਹਨਾਂ ਵੱਲ ਤੇ ਨਾ ਕੋਈ ਰੁਝਾਨ ਆ ਤੇ ਨਾ ਉਹਨਾਂ ਦਾ ਕੋਈ ਉਹਨਾਂ ਵੱਲ ਨਿਗਾਹ ਵਾ।
ਹੂੰ ਹੂੰ ਮੋਹ ਭੰਗ ਹੋਇਆ ਪਿਆ।
ਬਿਲਕੁਲ ਬਿਲਕੁਲ ਜੀ, ਤੁਸੀਂ ਕਿਸੇ ਵੀ ਸੰਗਤ ਨੂੰ ਕਦ ਜਿੱਥੋਂ ਮਰਜ਼ੀ ਪੁੱਛੋ, ਹੁਣ ਤਰਨ ਤਾਰਨ ਵੇਖੋ ਕਿੰਨੇ ਧਰਨੇ ਲੱਗਦੇ ਪਏ ਆ ਹਰ ਇੱਕ ਜਗ੍ਹਾ ਤੇ।
ਹੂੰ
ਜਿੰਨੇ ਦਿਨ ਪ੍ਰਚਾਰ ਹੁੰਦਾ ਹੁੰਦਾ ਰਿਹਾ, ਮਹੀਨਾ ਡੇਢ ਮਹੀਨਾ ਤੇ ਦੋ ਤਿੰਨ ਮਹੀਨੇ, ਜਿੰਨੇ ਦਿਨ ਮੁੱਖ ਮੰਤਰੀ ਇੱਥੇ ਰਿਹਾ ਵਾ, ਇੱਕ ਦਿਨ 'ਚ ਚਾਰ ਚਾਰ ਧਰਨੇ ਲੱਗਦੇ ਸੀ ਜੀ।
ਹੂੰ ਤੁਸੀਂ ਇਹਨਾਂ ਪਿੰਡਾਂ 'ਚ ਵਿਚਰੇ ਹੋ, ਤੁਹਾਡੇ ਭਰਾਤਾਂ ਨੇ ਆਪਾਂ ਵੇਖਦੇ ਹਾਂ ਵੀ ਆਪਣਾ ਸਣੀ ਵੀਰ ਨੇ, ਸੰਦੀਪ ਸਿੰਘ ਸਣੀ ਨੇ ਉਹ ਸੂਬੇ ਸਰਹੰਦ ਦਾ ਸੋਧਾ ਲਾਇਆ ਔਰ ਝਬਾਲ ਆਪਾਂ ਹੁਣੇ ਝਬਾਲ 'ਚ ਹੀ ਖੜੇ ਹਾਂ ਔਰ ਝਬਾਲ ਦੇ ਵਿੱਚ ਹੀ ਉਹਦੀ ਸਰਵਿਸ ਜ਼ਿਆਦੀ ਰਹੀ ਹੈ। ਉਹ ਪਰਿਵਾਰ ਵੀ ਤੁਹਾਨੂੰ ਕਿਤੇ ਮਿਲੇ ਨੇ ਜਿਹੜੇ ਉਹਦੇ ਤਸ਼ੱਦਦ ਦਾ ਸ਼ਿਕਾਰ ਹੋਏ ਹੋਣ?
ਬਿਲਕੁਲ ਜੀ, ਕਾਫੀ ਪਰਿਵਾਰ ਮਿਲੇ ਨੇ।
ਅੱਛਾ
ਮਤਲਬ ਕਿ ਉਹਨਾਂ ਨੇ ਇਸ ਤਰੀਕੇ ਤਸ਼ੱਦਦ ਕੀਤਾ ਜੀ, ਉਹਨਾਂ ਨੇ ਆਪਣੀਆਂ ਕਹਿਣ ਯੋਗ ਨਹੀਂ ਕਿ ਜੋ ਜੋ ਕੰਮ ਉਹਨਾਂ ਨੇ ਕੀਤੇ ਆ ਸੂਬੇ ਸਰਹੰਦ ਨੇ ਬੀਬੀਆਂ ਨਾਲ, ਮਤਲਬ ਕਿ ਮਾਵਾਂ ਨੂੰ ਕਹਿਣ ਦੇ ਯੋਗ ਨਹੀਂ ਕਿ ਪੁੱਤਰਾਂ ਦੇ ਨਾਲ ਪਾਇਆ, ਬੱਚੀਆਂ ਨੂੰ ਪਿਓ ਪਿਓਾਂ ਦੇ ਨਾਲ ਪਾਇਆ, ਇਹ ਇਹੋ ਜਿਹੇ ਕੰਮ ਕੀਤੇ ਦੁਸ਼ਟ ਪਾਪੀ ਨੇ ਉਹਨੇ ਤੇ ਇੰਨਾ ਤਸ਼ੱਦਦ ਕੀਤਾ, ਗੁਪਤ ਅੰਗਾਂ ਤੋਂ ਉਹਨੇ ਮਿਰਚਾਂ, ਮਤਲਬ ਕਿ ਕਹਿਣ ਬਹੁਤ ਇੰਨਾ ਤਸ਼ੱਦਦ ਕੀਤਾ ਉਹ ਬੁੱਚੜ ਅਫਸਰ ਨੇ ਬਹੁਤ ਜ਼ਿਆਦਾ।
ਅੱਛਾ ਹਾਂ ਓਏ ਹੋਏ ਹੋਏ ਹੋਏ, ਇਹੋ ਜਿਹੇ ਘਟੀਆ ਕਰਤੂਤਾਂ ਕਰ। ਹੂੰ ਹੂੰ ਹੂੰ
ਤੇ ਸਾਡੇ ਜਿਹੜੇ ਮਹਾਂਪੁਰਸ਼ ਸੀ ਤੇ ਉਹਨਾਂ ਨੇ ਚੱਡੇ ਪਾੜਤੇ ਸੀ ਉਹਨੇ, ਸੰਤ ਬਾਬਾ ਚਰਨ ਚਰਨ ਸਿੰਘ ਜੀ ਦੇ।
ਹੂੰ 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 ਬਾਬਾ ਚਰਨ ਸਿੰਘ। ਬਿਲਕੁਲ ਬਿਲਕੁਲ ਬਿਲਕੁਲ।
ਹੂੰ
ਵੀ ਤੁਹਾਨੂੰ ਲੱਗਦਾ ਵੀ ਇਹ ਲੋਕ ਜਿਹੜੇ ਨੇ ਵੀਰ ਸੰਦੀਪ ਸਿੰਘ ਸਣੀ ਦੀ ਕੁਰਬਾਨੀ ਦਾ ਮੁੱਲ ਪਾਉਣਗੇ?
ਦੇਖੋ, ਸੰਦੀਪ ਸਿੰਘ ਨੇ ਆਪਣਾ ਫਰਜ਼ ਪੂਰਾ ਕਰਤਾ ਵਾ, ਹੁਣ ਕੌਮ ਦੀ ਵਾਰੀ ਹੈ।
ਹੂੰ ਵਾਹ ਜੀ ਵਾਹ।
ਇਹ ਤੇ ਹੁਣ ਕੌਮ ਜੋ ਵੀ ਕਰੇਗੀ ਅਸੀਂ ਸਿਰਮਤ।
ਸੋ ਬਾਲਟੀ ਕਰਨਗੇ ਨੱਕੋ ਨੱਕ ਹੈ ਵੋਟਾਂ ਨਾਲ।
ਬਿਲਕੁਲ ਬਿਲਕੁਲ ਬਿਲਕੁਲ, ਸਾਨੂੰ ਉਮੀਦ ਹੈ ਸੰਗਤ ਤੋਂ ਤੇ ਆਸ ਵੀ ਹੈ ਕਿ ਸਾਡੇ ਹੱਕ ਵਿੱਚ ਭੁਗਤਣਗੇ।
ਹਾਂ ਹੂੰ ਜੀ, ਵਾਹ ਜੀ ਵਾਹ। ਸੋ ਕਹਿੰਦੇ ਵੀ ਸਾਨੂੰ ਉਮੀਦ ਵੀ ਔਰ ਆਸ ਵੀ ਹੈ, ਤੇ ਅੱਗੇ ਜੇ ਜਿੱਤ ਜਾਂਦੇ ਨੇ ਤੇ ਸੰਗਤ ਦੀਆਂ ਉਮੀਦਾਂ ਦੇ ਖਰੇ ਉਤਰਨਗੇ ਜੀ।
ਬਿਲਕੁਲ ਜੀ, ਬਿਲਕੁਲ ਜੀ। ਸੰਦੀਪ ਸਿੰਘ ਨਾ ਕਦੀ ਇਹ ਚੀਜ਼ ਤੋਂ ਭੱਜਾ, ਨਾ ਕਦੀ ਪਰਿਵਾਰ ਭੱਜਾ ਵਾ ਤੇ ਨਾ ਹੀ ਅਸੀਂ ਕਦੀ ਇਹ ਸੋਚ ਰੱਖੀ ਹੈ ਜੀ।
ਹੂੰ ਵਾਹ ਜੀ ਵਾਹ। ਸੋ ਕਹਿੰਦੇ ਵੀ ਲੋਕ ਹੁਣ ਕਹਿੰਦੇ ਵੀ ਅਸੀਂ ਆਸ ਰੱਖਦੇ ਹਾਂ ਵੀ ਸਾਡੀਆਂ ਉਮੀਦਾਂ ਦੇ ਖਰੇ ਉਤਰਨਗੇ। ਸੋ ਚੌਦਾਂ ਤਰੀਕ ਨੂੰ ਜਿਹੜਾ ਹੈ ਵੋਟਾਂ ਦੀ ਗਿਣਤੀ ਹੋਣੀ ਹੈ, ਰਿਜ਼ਲਟ ਆਉਣੇ ਨੇ, ਨਤੀਜੇ ਆਉਣੇ ਨੇ। ਲੱਗਦਾ ਵੀ ਇਸ ਵਾਰ ਨਤੀਜੇ ਜਿਹੜੇ ਨੇ ਹੈਰਾਨੀਜਨਕ ਹੋਣਗੇ ਔਰ ਇਹ ਨਤੀਜੇ ਬੜਾ ਕੁਝ ਕਲੀਅਰ ਕਰਨਗੇ। ਸੋ ਹੋਰ ਵੀ ਸਾਡੇ ਨਾਲ ਪੰਥਕ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਨ ਦਾ ਯਤਨ ਕਰਦੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।